ਇਹਨਾਂ ਤਿੰਨਾਂ ਜਪਾਂ ਤੋਂ ਇਲਾਵਾ ਹੋਰ ਵੀ ਕਈ ਪੁਰਾਣਿਕ ਜਪ ਹਨ ਜੋ ਪੁਰਾਣਾਂ ਵਿੱਚ ਮੌਜੂਦ ਹਨ ਜੀ, ਅਤੇ ਉਹ ਹਨ ਨਿੱਤ ਜਪ, ਭਾਵ ਜੋ ਹਰ ਰੋਜ਼ ਕੀਤਾ ਜਾਂਦਾ ਹੈ ਜੀ, ਜੋ ਹਰ ਰੋਜ਼ ਪੜ੍ਹਿਆ ਜਾਂਦਾ ਹੈ, ਉਸ ਨੂੰ ਨਿੱਤ ਜਪ ਕਹਿੰਦੇ ਹਨ ਜੀ। ਉਦੋਂ ਬਾਅਦ ਹੈ ਜੀ ਨੈਮਿਤਿਕ-ਜਪ, ਜੋ ਕਿ ਕਿਸੇ ਵਿਸ਼ੇਸ਼ ਤਾਕਤਾਂ ਦੇ ਲਈ ਜਾਂ ਵਿਸ਼ੇਸ਼ ਸ਼ਕਤੀਆਂ ਦੇ ਲਈ ਕੀਤਾ ਜਾਂਦਾ ਹੈ ਜੀ। ਫਿਰ ਹੈ ਜੀ ਕਾਮਨਾ-ਜਪ, ਜਿਹੜਾ ਕਿਸੇ ਖਾਸ ਇੱਛਾ ਲਈ ਜਾਂ ਮਨ ਦੀ ਕਾਮਨਾ ਦੀ ਪੂਰਤੀ ਦੇ ਲਈ ਕੀਤਾ ਜਾਂਦਾ ਹੈ ਜੀ, ਉਸ ਨੂੰ ਕਾਮਨਾ-ਜਪ ਕਹਿੰਦੇ ਹਨ ਜੀ। ਫਿਰ ਹੈ ਜੀ ਨਿਸ਼ਿੱਧ-ਜਪ, ਜੋ ਨਿਯਮਾਂ ਦੇ ਵਿਪਰੀਤ ਜਾਂ ਅਸ਼ੁੱਧ ਢੰਗ ਦੇ ਨਾਲ ਕੀਤਾ ਜਾਂਦਾ ਹੈ ਜੀ, ਉਸ ਨੂੰ ਨਿਸ਼ਿੱਧ-ਜਪ ਕਹਿ ਦਿੰਦੇ ਹਨ। ਫਿਰ ਹੈ ਜੀ ਪ੍ਰਾਸ਼ਚਿਤ-ਜਪ, ਜਿਹੜਾ ਕਿ ਮਨੁੱਖ ਮਾੜੇ ਕੰਮਾਂ ਦੇ ਪਛਤਾਵੇ ਦੇ ਲਈ ਕਰਦਾ ਹੈ ਜੀ, ਪ੍ਰਭੂ ਪਰਮਾਤਮਾ ਤੋਂ ਜਾਂ ਹੋਰਾਂ ਕੋਲੋਂ ਮਾਫੀਆਂ ਮੰਗਣ ਦੇ ਲਈ, ਜੋ ਦੇਵੀ ਦੇਵਤਿਆਂ ਕੋਲੋਂ ਮਾਫੀ ਮੰਗਣ ਦੇ ਲਈ ਜਿਹੜੇ ਜਪ ਕਰਦੇ ਹਨ, ਉਹਨੂੰ ਪ੍ਰਾਸ਼ਚਿਤ-ਜਪ ਕਹਿ ਦਿੰਦੇ ਆ ਜੀ। ਅੱਗੇ ਹੈ ਜੀ ਅਕਾਲ-ਜਪ। ਅਕਾਲ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਕਾਲ ਹੁੰਦਾ ਹੈ ਜੀ ਮੌਤ ਤੋਂ ਡਰ, ਅਕਾਲ ਹੁੰਦੀ ਹੈ ਮੌਤ, ਸੌਰੀ, ਅਕਾਲ ਹੋ ਗਿਆ ਮੌਤ ਤੋਂ ਬਾਹਰ ਜੀ, ਮੌਤ ਦੇ ਡਰ ਤੋਂ ਬਾਹਰ। ਇਹ ਜਿਹੜਾ ਜਪ ਹੈ, ਜੋ ਮਨੁੱਖ ਕਈ ਕਹਿੰਦੇ ਹਨ ਕਿ ਮੈਂ ਛੇਤੀ ਨਾ ਮਰ ਜਾਵਾਂ, ਜਾਂ ਜਿਨ੍ਹਾਂ ਨੂੰ ਮੌਤ ਤੋਂ ਡਰ ਲੱਗਦਾ ਹੈ, ਕਈ ਵਾਰ ਉਸ ਮੌਤ ਦੇ ਡਰਾਵੇ ਤੋਂ ਉਹ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੁੜਦੇ ਹਨ ਜੀ, ਉਹਨੂੰ ਅਕਾਲ-ਜਪ ਕਹਿ ਦਿੰਦੇ ਹਨ। ਫਿਰ ਹੈ ਜੀ ਚਲ-ਜਪ। ਇਹ ਚਲ-ਜਪ ਭਾਵ ਇਹ ਛਲ ਕਪਟ ਭਾਵ ਧੋਖੇ ਧੜੀ ਲਈ ਕੀਤਾ ਜਾਂਦਾ ਹੈ ਜੀ। ਕਈ ਵਾਰ ਮਨੁੱਖ ਇੱਕ ਦੂਸਰੇ ਨੂੰ ਧੋਖਾ ਦੇਣ ਦੇ ਲਈ ਬਥੇਰੇ ਬਾਬੇ ਕਈ ਮੰਤਰ ਦੱਸਦੇ ਹਨ ਜੀ, ਜੋ ਪੜ੍ਹਦੇ ਹਨ ਤਾਂ ਕਿ ਆਪਣਾ ਕੋਈ ਫਾਇਦਾ ਹੋ ਸਕੇ ਅਤੇ ਕਿਸੇ ਦੂਸਰੇ ਦਾ ਕੋਈ ਨੁਕਸਾਨ ਹੋ ਸਕੇ ਜੀ, ਉਸ ਨੂੰ ਚਲ-ਜਪ ਕਹਿੰਦੇ ਹਨ। ਫਿਰ ਆ ਜਾਂਦਾ ਜੀ ਭ੍ਰਮਰ-ਜਪ। ਇਹ ਵੀ ਕਾਮ ਦੀ ਪ੍ਰਾਪਤੀ ਲਈ ਕੀਤਾ ਜਾਂਦਾ ਹੈ ਜੀ, ਤਾਂ ਕਿ ਮੈਨੂੰ ਜੋ ਮੇਰਾ ਦਿਲ ਚਾਹੁੰਦਾ ਹੈ ਉਹ ਮੈਨੂੰ ਮਿਲ ਜਾਵੇ, ਜਾਂ ਇਸਤਰੀ ਕੋਈ ਜਿਹੜੀ ਮੈਂ ਚਾਹੁੰਦੇ ਹਾਂ ਉਹ ਮਿਲ ਜਾਵੇ, ਜਾਂ ਮੈਨੂੰ ਕੋਈ ਪੁਰਸ਼ ਜਾਂ ਮਰਦ ਸੋਹਣਾ ਲੱਗਦਾ ਹੈ ਉਹਨੂੰ ਪਾਉਣ ਦੀ ਇੱਛਾ ਦੇ ਲਈ ਜਿਹੜਾ ਆਪਾਂ ਜਪ ਕਰਦੇ ਹਾਂ ਉਹਨੂੰ ਭ੍ਰਮਰ-ਜਪ ਕਹਿੰਦੇ ਹਾਂ ਜੀ। ਉਦੋਂ ਬਾਅਦ ਹੈ ਜੀ ਅਖੰਡ-ਜਪ। ਅਖੰਡ ਦਾ ਮਤਲਬ ਹੈ ਜੀ ਲਗਾਤਾਰ ਚੱਲਦੇ ਰਹਿਣਾ ਬਿਨਾਂ ਕਿਸੇ ਰੁਕਾਵਟ ਦੇ। ਇਸ ਲਈ ਜਿਹੜਾ ਅਖੰਡ ਜਪ ਹੈ, ਜਿਵੇਂ ਆਪਾਂ ਅਖੰਡ ਪਾਠ ਕਹਿ ਦਿੰਦੇ ਹਾਂ, ਉਹ ਇਹਦਾ ਮਤਲਬ ਹੈ ਜੀ ਬਿਨਾਂ ਕਿਸੇ ਰੁਕਾਵਟ ਦੇ ਲਗਾਤਾਰ ਕੀਤਾ ਜਾਣ ਵਾਲਾ ਜਪ, ਉਹਨੂੰ ਅਖੰਡ ਜਪ ਕਹਿ ਦਿੰਦੇ ਆ ਜੀ। ਅਤੇ ਉਦੋਂ ਬਾਅਦ ਹੈ ਜੀ ਪ੍ਰਦਖਣਾ, ਪ੍ਰਦਖਣਾ ਜਪ। ਇਹ ਭਾਵ ਕਿਸੇ ਪਵਿੱਤਰ ਸਥਾਨ ਦੇ ਆਲੇ ਦੁਆਲੇ ਜਾਂ ਕਿਸੇ ਪਵਿੱਤਰ ਵਿਅਕਤੀ ਦੇ ਆਲੇ ਦੁਆਲੇ ਕੀਤਾ ਜਾਂਦਾ ਜਿਹੜਾ ਜਪ ਹੈ ਜਾਂ ਜਿਹੜਾ ਵਾਰ-ਵਾਰ ਪੜ੍ਹਿਆ ਜਾਣ ਵਾਲਾ ਮੰਤਰ ਜਿਸ ਕਰਦੇ ਹਨ, ਉਸ ਨੂੰ ਪ੍ਰਦਖਣਾ ਜਪ ਕਹਿ ਦਿੰਦੇ ਹਨ ਜੀ।